ਵੀ ਕੂੜ ਦੀ ਕਮਾਈ ਜਾਂ ਝੂਠ ਬੋਲ ਕੇ ਕੀਤੀ ਕਮਾਈ ਇਹ ਮੈਲ ਖਾਣ ਦੇ ਬਰਾਬਰ ਹੈ। ਇੱਕ ਪਾਸੇ ਗੁਰੂ ਸਾਹਿਬ ਕਹਿੰਦੇ ਨੇ ਕਿਸੇ ਦਾ ਗਰੀਬ ਦਾ ਖੂਨ ਪੀਣ ਦੇ ਬਰਾਬਰ ਹੈ, ਇੱਕ ਪਾਸੇ ਕਹਿੰਦੇ ਨੇ ਜਿਵੇਂ ਕਾਂ ਕੁੱਤੇ ਮੁਰਦੇ ਨੂੰ ਖਾਂਦੇ ਨੇ, ਮੁਰਦਾ ਖਾਣ ਦੇ ਬਰਾਬਰ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੀਵਨ ਦੇ ਹਰ ਪੱਖ ਵਿੱਚ, ਹਰ ਦਿਸ਼ਾ ਵਿੱਚ ਸਾਨੂੰ ਜੀਵਨ ਦਾ ਇੱਕ ਚੰਗਾ ਰਸਤਾ ਦੱਸਿਆ। ਦੁਨੀਆ ਦੇ ਉਹ ਕੰਮ ਜਿਹੜੇ ਅਸੀਂ ਲੋਕ ਦਿਖਾਵੇ ਲਈ ਕਰਦੇ ਹਾਂ, ਪਰ ਕਰਦੇ ਹਾਂ ਧਰਮ ਦੇ ਨਾਮ ਥੱਲੇ, ਇੱਕ ਅੰਧ ਵਿਸ਼ਵਾਸ ਹੈ। ਅੱਖਾਂ ਮੀਚ ਕੇ ਇੱਕ ਕੀਤਾ ਜਾ ਰਿਹਾ ਕਰਮ ਹੈ, ਪਰ ਕੀਤਾ ਜਾ ਰਿਹਾ ਸ਼ਰਧਾ ਨਾਲ। ਸ਼ਰਧਾ ਦੇ ਵਿੱਚ ਅੱਖਾਂ ਨਹੀਂ ਹੁੰਦੀਆਂ, ਅੱਖਾਂ ਤਾਂ ਗਿਆਨ ਦੀਆਂ ਹੁੰਦੀਆਂ ਨੇ, ਸਮਝ ਦੀਆਂ ਹੁੰਦੀਆਂ ਨੇ। ਰਿਸ਼ਵਤ ਲੈ ਕੇ ਜਿਹੜੀ ਕਮਾਈ ਕਰਦਾ, ਰਿਸ਼ਵਤ ਦੀ ਕਮਾਈ ਹੈ, ਹਰਾਮ ਦੀ ਕਮਾਈ ਹੈ। Guru Nanakdev Ji ਕਹਿੰਦੇ ਨੇ ਹਰਾਮ ਦੀ ਕਮਾਈ ਨਹੀਂ, ਉਹ ਮੈਲ ਖਾਣ ਦੇ ਬਰਾਬਰ ਹੈ। ਮੈਲ ਨੂੰ ਟੀਵੀ ਚੈਨਲ ਦੇ ਸਾਰੇ ਸਰੋਤੇ ਦਰਸ਼ਕ ਸਮਝਦੇ ਨੇ ਮੈਲ ਕਿਸ ਨੂੰ ਕਹਿੰਦੇ ਨੇ? ਗੰਦਗੀ, ਵਿਸ਼ਟਾ। ਪੰਜਾਬੀ ਪੇਂਡੂ ਵਿੱਚ ਇਸ ਦਾ ਨਾਂ ਕੁਛ ਹੋਰ ਵੀ ਲੈਂਦੇ ਨੇ, ਮੈਂ ਟੀਵੀ ਉੱਤੇ ਸਕਰੀਨ ਦੇ ਉੱਤੇ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦਾ। ਯਾਨੀ ਹਰਾਮ ਦੀ ਕਮਾਈ ਮਲ ਖਾਣ ਦੇ ਬਰਾਬਰ ਹੈ, ਮੈਲ ਖਾਣ ਦੇ ਬਰਾਬਰ ਹੈ, ਵਿਸ਼ਟਾ ਖਾਣ ਦੇ ਬਰਾਬਰ ਹੈ, ਗੰਦਗੀ ਖਾਣ ਦੇ ਬਰਾਬਰ ਹੈ। ਗੁਰੂ ਨਾਨਕ ਦੇਵ ਜੀ ਨੇ ਸਟ੍ਰਿਕਟਲੀ ਇਸ ਗੱਲ ਨੂੰ ਮਨ੍ਹਾ ਕੀਤਾ। ਪਰ ਅੱਜ ਜਦੋਂ ਚਾਰ ਚੁਫੇਰੇ ਅਸੀਂ ਨਜ਼ਰ ਮਾਰਦੇ ਹਾਂ, ਜੀਵਨ ਦੇ ਹਰ ਫੀਲਡ ਵਿੱਚ, ਹਰ ਖੇਤਰ ਵਿੱਚ, ਭਾਵੇਂ ਪੋਲੀਟਿਕਸ ਹੈ, ਰਾਜਨੀਤੀ ਵਿੱਚ ਹੈ, ਭਾਵੇਂ ਬਿਊਰੋਕ੍ਰੇਸੀ ਵਿੱਚ ਹੈ, ਭਾਵੇਂ ਬਿਜ਼ਨਸ ਵਿੱਚ ਹੈ, ਭਾਵੇਂ ਰੀਅਲ ਅਸਟੇਟ ਵਿੱਚ ਹੈ, ਰਿਸ਼ਵਤ ਹੈ, ਉਸ ਤੋਂ ਬਿਨਾਂ ਕੋਈ ਕੰਮ ਹੁੰਦਾ ਹੀ ਨਹੀਂ, ਉਹ ਸਾਰੀ ਹਰਾਮ ਦੀ ਕਮਾਈ ਹੈ। ਗੁਰੂ ਸਾਹਿਬ ਨੇ ਇਸ ਪੱਖੋਂ ਸਾਨੂੰ ਰੋਕਿਆ ਵੀ ਕੂੜ ਦੀ ਕਮਾਈ ਜਾਂ ਝੂਠ ਬੋਲ ਕੇ ਕੀਤੀ ਕਮਾਈ ਇਹ ਮੈਲ ਖਾਣ ਦੇ ਬਰਾਬਰ ਹੈ। ਇੱਕ ਪਾਸੇ ਗੁਰੂ ਸਾਹਿਬ ਕਹਿੰਦੇ ਨੇ ਕਿਸੇ ਦਾ ਗਰੀਬ ਦਾ ਖੂਨ ਪੀਣ ਦੇ ਬਰਾਬਰ ਹੈ, ਇੱਕ ਪਾਸੇ ਕਹਿੰਦੇ ਨੇ ਜਿਵੇਂ ਕਾਂ ਕੁੱਤੇ ਮੁਰਦੇ ਨੂੰ ਖਾਂਦੇ ਨੇ, ਮੁਰਦਾ ਖਾਣ ਦੇ ਬਰਾਬਰ ਹੈ। ਤੇ ਸਤਿਗੁਰੂ ਜੀ ਨੇ ਕਿਹਾ ਜਿਹੜੇ ਕਿਰਤ ਹੈ, ਤੁਹਾਡੀ ਕਿਰਤ ਵਿੱਚ ਸੱਚ ਹੋਣਾ ਚਾਹੀਦਾ, ਤੁਹਾਡੀ ਕਿਰਤ ਵਿੱਚ ਧਰਮ ਪ੍ਰਧਾਨ ਹੋਣਾ ਚਾਹੀਦਾ। ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ, ਕਿਰਤ ਵਿਰਤ ਕਰ ਧਰਮ ਦੀ, ਧਰਮ ਦੀ, ਸੱਚ ਦੀ ਕਿਰਤ ਕਰਨੀ, ਝੂਠ ਦੀ ਕਿਰਤ ਨਹੀਂ ਕਰਨੀ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਈ ਰੂਪਾਂ ਵਿੱਚ ਸਾਨੂੰ ਸਮਝਾਇਆ।
ਕਿ ਜ਼ਿੰਦਗੀ ਨੂੰ ਸੱਚ ਦੇ ਰਸਤੇ ਤੇ ਕਿਵੇਂ ਚਲਾਉਣਾ ਹੈ। ਜਪਜੀ ਸਾਹਿਬ ਦਾ ਪਾਠ ਹਰ ਗੁਰਸਿੱਖ ਦੇ ਨਿਤਨੇਮ ਵਿੱਚ ਸ਼ਾਮਲ ਹੈ। ਰੱਬ ਦੀ ਵਿਆਖਿਆ ਕਰਨ ਤੋਂ ਬਾਅਦ ਜਪਜੀ ਸਾਹਿਬ ਦੀ ਅਗਲੀ ਪਹਿਲੀ ਪੌੜੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ ਕਿ ਸਚਿਆਰਾ ਹੋਈਐ। ਸੱਚ ਕਿਵੇਂ ਹੋਣਾ, ਸਚਿਆਰਾ ਕਿਵੇਂ ਹੋਣਾ, ਸੱਚ ਵਾਲਾ ਜੀਵਨ ਕਿਵੇਂ ਬਣਾਉਣਾ ਹੈ। ਉਸ ਦੀ ਬੁਨਿਆਦ ਵਿੱਚ, ਉਸ ਦੀਆਂ ਜੜ੍ਹਾਂ ਵਿੱਚ, ਉਸ ਦੀਆਂ ਰੂਟਸ ਵਿੱਚ ਸੱਚ ਹੋਣਾ ਚਾਹੀਦਾ ਹੈ। ਧਰਮ ਕੀ ਹੈ? ਧਰਮ ਸੱਚ ਹੈ। ਬੋਲੀਐ ਸੱਚ ਧਰਮ। ਸੱਚ ਤੇ ਖੜਨਾ ਹੀ ਧਰਮ ਹੈ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਬਾਬਾ ਫਰੀਦ ਜੀ ਕਹਿੰਦੇ ਨੇ। ਗੁਰੂ ਸਾਹਿਬ ਦੀ ਬਾਣੀ ਭਾਵੇਂ ਗੁਰੂ ਸਾਹਿਬਾਨ ਦੀ ਆਪਣੀ ਰਚਨਾ ਹੈ, ਭਾਵੇਂ ਭਗਤਾਂ ਦੀ ਰਚਨਾ ਹੈ, ਸੰਦੇਸ਼ ਇੱਕੋ ਹੈ ਕਿ ਜੀਵਨ ਨੂੰ ਸੱਚ ਦੇ ਮਾਰਗ ਤੇ ਚਲਾਉਣਾ। ਸੱਚੋਂ ਓਰੈ ਸਭ ਕੋ, ਉੱਪਰ ਸੱਚ ਆਚਾਰ। ਆਚਾਰ ਦਾ ਮਤਲਬ ਕੀ ਹੈ? ਜੀਵਨ, ਸੱਚ ਵਾਲਾ ਜੀਵਨ। ਸੱਚ ਵਾਲਾ ਜੀਵਨ ਸਭ ਤੋਂ ਉੱਪਰ ਹੈ। ਬਾਕੀ ਕਰਮ ਕਾਂਡ, ਪੂਜਾ ਪ੍ਰਤਿਸ਼ਠਾ, ਜੋ ਕੁਝ ਵੀ ਹੈ, ਦਾਨ ਪੁੰਨ ਕਿਸੇ ਵੀ ਰੂਪ ਵਿੱਚ ਹੈ, ਉਹ ਸਭ ਕੁਝ ਉਸਦੇ ਥੱਲੇ ਹੈ। ਸੋ ਸਭ ਤੋਂ ਪਹਿਲੀ ਗੁਰੂ ਨਾਨਕ ਦੀ ਜਿਹੜੀ ਫਿਲਾਸਫੀ ਹੈ, ਜਿਹੜਾ ਮਿਸ਼ਨ ਹੈ, ਜਿਹੜਾ ਉਦੇਸ਼ ਹੈ, ਉਪਦੇਸ਼ ਸਾਨੂੰ ਦਿੱਤਾ, ਉਹ ਦਿੱਤਾ ਕਿਰਤ ਕਰੋ। ਕਿਰਤ ਧਰਮ ਦੀ ਕਰਨੀ ਹੈ। ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦਿਸੈ। ਕਰਮ ਤਾਂ ਕਰਦੇ ਹਾਂ ਅਸੀਂ, ਪਰ ਜੇ ਧਰਮ ਦੇ ਨਾਂ ਥੱਲੇ ਕਰਦੇ ਹਾਂ, ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਕਰਮ ਪਖੰਡ ਹੈ, ਦਿਖਾਵਾ ਹੈ, ਲੋਕ ਦਿਖਾਵਾ ਹੈ। ਉਹ ਸੱਚ ਵਾਲਾ ਕਰਮ ਨਹੀਂ, ਸੱਚ ਵਾਲੀ ਕਿਰਤ ਨਹੀਂ। ਤੇ ਉਸ ਦਾ ਨਤੀਜਾ ਕੀ ਹੈ? ਤਿੰਨ ਜਮ ਜਾਗਾਤੀ ਲੁਟੈ। ਉਹ ਕਾਮਯਾਬ ਨਹੀਂ ਹੁੰਦਾ ਜ਼ਿੰਦਗੀ ਵਿੱਚ। ਤੇ ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਾਜਿਕ ਤੌਰ ਤੇ ਵੀ ਸਾਨੂੰ ਜੀਵਨ ਦੀ ਇੱਕ ਚੰਗੀ ਸਿੱਖਿਆ ਦਿੱਤੀ ਹੈ, ਜੀਵਨ ਜਾਚ ਸਿਖਾਈ ਹੈ। ਦੁਨਿਆਵੀ ਕਰਮ ਜਿਹੜੇ ਧਰਮ ਦੇ ਨਾਮ ਥੱਲੇ ਨੇ ਅਸੀਂ ਕਰਦੇ ਹਾਂ, ਪਰ ਉਹ ਕੰਮ ਜਿਹੜੇ ਸਾਨੂੰ ਜੀਵਨ ਦੀ ਸਿੱਖਿਆ ਨਹੀਂ ਦੇ ਸਕਦੇ, ਇੱਕ ਸੁਚੱਜਾ ਜੀਵਨ ਨਹੀਂ ਦੇ ਸਕਦੇ, ਉਹਨਾਂ ਕਰਮਾਂ ਤੋਂ ਜਿਹੜੇ ਪਖੰਡ ਵਾਲੇ ਕਰਮ ਨੇ ਉਹਨਾਂ ਤੋਂ ਰੋਕਿਆ। ਮੰਨ ਲਓ ਆਸਾ ਜੀ ਦੀ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਸ ਵੇਲੇ ਜਨੇਊ ਪਾਉਣ ਲੱਗੇ, ਗੁਰੂ ਨਾਨਕ ਨੇ ਜਨੇਊ ਪਾਉਣ ਤੋਂ ਮਨਾ ਨਹੀਂ ਕੀਤਾ। ਇਤਿਹਾਸ ਕਹਿੰਦਾ ਮਨਾ ਨਹੀਂ ਕੀਤਾ, ਪਰ ਜਨੇਊ ਪਾਉਣ ਵਾਲੇ ਨੂੰ ਇੱਕ ਸਹੀ ਜਨੇਊ ਦੀ ਗੱਲ ਦੱਸੀ। ਉਹ ਕਹਿੰਦੇ, ਪ੍ਰੋਹਿਤ ਜੀ, ਪੰਡਤ ਜੀ, ਮੈਂ ਜਨੇਊ ਦੇ ਖਿਲਾਫ ਨਹੀਂ, ਪਰ ਮੈਂ ਉਹ ਜਨੇਊ ਪਾਉਣਾ ਚਾਹੁੰਦਾ ਜਿਹੜਾ ਜਨੇਊ ਮੇਰੀ ਜ਼ਿੰਦਗੀ ਨੂੰ ਬਦਲ ਦੇਵੇ। ਸੂਤ ਦਾ ਜਨੇਊ, ਧਾਗੇ ਦਾ ਜਨੇਊ, ਇਹ ਮੈਲਾ ਵੀ ਹੋ ਜਾਂਦਾ, ਟੁੱਟ ਵੀ ਜਾਂਦਾ, ਪਰ ਮੈਨੂੰ ਉਹ ਜਨੇਊ ਚਾਹੀਦਾ ਜਿਹੜਾ ਮੇਰੀ ਜ਼ਿੰਦਗੀ ਨੂੰ ਬਦਲ ਦੇਵੇ, ਮੇਰੀ ਜ਼ਿੰਦਗੀ 'ਚੋਂ ਕਦੇ ਟੁੱਟੇ ਨਾ, ਕਦੇ ਮੈਲਾ ਨਾ ਹੋਵੇ। ਤੇ ਉਹ ਜਨੇਊ ਹੈ ਕਿਹੜਾ? ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਦਇਆ ਦੀ ਕਪਾਹ, ਦਇਆ ਵਾਲਾ ਗੁਣ, ਦਇਆ ਕਪਾਹ ਸੰਤੋਖ ਸੂਤ, ਦਇਆ ਦੀ ਕਪਾਹ ਤੋਂ ਸੰਤੋਖ ਦਾ ਸੂਤ ਵਟਿਆ ਹੋਵੇ, ਸੰਤੁਸ਼ਟੀ ਹੋਵੇ। ਜੋ ਕੁਝ ਰੱਬ ਨੇ ਦਿੱਤਾ ਉਹਦੇ ਤੋਂ ਸਾਨੂੰ ਸੰਤੁਸ਼ਟੀ ਹੋਵੇ, ਉਹਦੇ ਤੋਂ ਉਹਦੇ ਤੇ ਸਾਨੂੰ ਸੰਤੋਖ ਹੋਵੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ। ਉਸ ਜਨੇਊ ਨੂੰ ਜਤ ਦੀਆਂ, ਉੱਚੇ ਕਰੈਕਟਰ ਦੀਆਂ, ਉੱਚੇ ਜੀਵਨ ਦੀਆਂ ਗੰਢਾਂ ਦਿੱਤੀਆਂ ਹੋਣ। ਉਸ ਜਨੇਊ ਨੂੰ ਸੱਤ ਦਾ ਵੱਟ, ਸੱਚ ਦਾ ਵੱਟ ਚਾੜਿਆ ਹੋਵੇ। ਕਪਾਹ ਦਾ ਜਨੇਊ ਵਟਿਆ ਜਾਂਦਾ ਹੈ, ਗੰਢਾਂ ਦਿੱਤੀਆਂ ਜਾਂਦੀਆਂ ਨੇ। ਗੁਰੂ ਨਾਨਕ ਦੇਵ ਜੀ ਨੇ ਜਿਹੜੇ ਸਦਾਚਾਰਕ ਗੁਣ ਨੇ ਜੀਵਨ ਦੇ, ਉਹਨਾਂ ਦਾ ਜਨੇਊ ਸਾਨੂੰ ਪਵਾਇਆ। ਹਜ਼ੂਰ ਕਹਿੰਦੇ ਨੇ, ਜੀਵਨ ਵਿੱਚ ਦਇਆ ਹੋਵੇ, ਜੀਵਨ ਵਿੱਚ ਸੰਤੋਖ ਹੋਵੇ, ਜੀਵਨ ਵਿੱਚ ਸੱਚ ਹੋਵੇ, ਜੀਵਨ ਵਿੱਚ ਜਤ ਹੋਵੇ, ਉੱਚਾ ਕਰੈਕਟਰ ਹੋਵੇ। ਐਸਾ ਜਨੇਊ ਜੀਵਨ ਵਿੱਚ ਚਾਹੀਦਾ। ਦਇਆ ਹੋਵੇਗੀ, ਜੀਵਨ ਬਦਲ ਜਾਏਗਾ। ਸੰਤੋਖ ਹੋਵੇਗੀ, ਸੁਰਤ ਉੱਚੀ ਹੋਵੇਗੀ, ਜੀਵਨ ਚੰਗਾ ਹੋਵੇਗਾ, ਜੀਵਨ ਦੇ ਸਹੀ ਰਸਤੇ ਤੇ ਮਨੁੱਖ ਚੱਲੇਗਾ। ਇਹ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਜਨੇਊ ਦਿੱਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੀਵਨ ਦੇ ਹਰ ਪੱਖ ਵਿੱਚ, ਹਰ ਦਿਸ਼ਾ ਵਿੱਚ ਸਾਨੂੰ ਜੀਵਨ ਦਾ ਇੱਕ ਚੰਗਾ ਰਸਤਾ ਦੱਸਿਆ। ਦੁਨੀਆ ਦੇ ਉਹ ਕੰਮ ਜਿਹੜੇ ਅਸੀਂ ਲੋਕ ਦਿਖਾਵੇ ਲਈ ਕਰਦੇ ਹਾਂ, ਪਰ ਕਰਦੇ ਹਾਂ ਧਰਮ ਦੇ ਨਾਮ ਥੱਲੇ। ਮੰਨ ਲਓ ਸਾਡੇ ਬਜ਼ੁਰਗ ਦੁਨੀਆ ਤੋਂ ਚਲੇ ਜਾਂਦੇ ਨੇ, ਅਸੀਂ ਵੀ ਜਾਣਾ ਹੈ, ਇਹ ਕੁਦਰਤ ਦਾ ਇੱਕ ਨਿਯਮ ਹੈ।
ਜੀਵਨ ਝੂਠ ਤੇ ਮਰਨਾ ਸੱਚ, ਹਰ ਇੱਕ ਨੇ ਮਰਨਾ। ਪਰ ਅਸੀਂ ਕੁਝ ਰਸਮ ਰਿਵਾਜ ਐਸੇ ਨੇ ਜਿਹੜੇ ਜਿਹੜੇ ਅਸੀਂ ਮਰਨ ਤੋਂ ਬਾਅਦ ਵੀ ਕਰਦੇ ਹਾਂ। ਉਹਨਾਂ ਵਿੱਚੋਂ ਇੱਕ ਹੈ ਸਰਾਧ। ਪੰਦਰਾਂ ਦਿਨ ਸਰਾਧ ਹਰ ਸਾਲ ਆਉਂਦੇ ਨੇ। ਸਰਾਧ ਦਾ ਮਤਲਬ ਹੁੰਦਾ ਹੈ ਪਿਤਰਾਂ ਲਈ, ਗੁਜ਼ਰ ਚੁੱਕੇ ਬਜ਼ੁਰਗਾਂ ਲਈ ਸ਼ਰਧਾ ਨਾਲ ਕੀਤਾ ਗਿਆ ਕੰਮ। ਤੇ ਸ਼ਰਧਾ ਕੀ ਹੁੰਦੀ ਹੈ? ਸਾਡੇ ਬਜ਼ੁਰਗ ਚਲੇ ਗਏ ਨੇ, ਉਹਨਾਂ ਨੂੰ ਅੱਗੇ ਰੋਟੀ ਪਤਾ ਨਹੀਂ ਮਿਲਦੀ ਕਿ ਨਹੀਂ, ਖਾਣਾ ਮਿਲਦਾ ਕਿ ਨਹੀਂ ਮਿਲਦਾ, ਕੱਪੜੇ ਮਿਲਦੇ ਨੇ ਕਿ ਨਹੀਂ ਮਿਲਦੇ। ਅਸੀਂ ਸ਼ਰਧਾ ਦੇ ਨਾਲ ਉਹਨਾਂ ਬਜ਼ੁਰਗਾਂ ਲਈ ਕੁਛ ਕੰਮ ਕਰਦੇ ਹਾਂ। ਘਰ ਦੇ ਵਿੱਚ ਬ੍ਰਾਹਮਣ ਨੂੰ ਬੁਲਾਇਆ, ਜਾਂ ਅਸੀਂ ਸਿੱਖਾਂ ਦੇ ਵਿੱਚ ਵੀ ਅਸੀਂ ਸ਼ਰਾਧ ਸਾਡੇ ਵਿੱਚ ਵੀ ਆ ਗਏ ਨੇ ਕਿ ਅਸੀਂ ਪੰਜ ਸਿੰਘਾਂ ਨੂੰ ਬੁਲਾ ਲਿਆ। ਉਹਦੇ ਪਿੱਛੇ ਭਾਵਨਾ ਇਹੀ ਹੈ ਕਿ ਇਹਨਾਂ ਨੂੰ ਪ੍ਰਸ਼ਾਦ ਛਕਾਵਾਂਗੇ, ਲੰਗਰ ਛਕਾਵਾਂਗੇ, ਸਾਡੇ ਬਜ਼ੁਰਗਾਂ ਤੱਕ ਪਹੁੰਚੇਗਾ। ਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਕੰਮ ਜਿਹੜਾ ਬਜ਼ੁਰਗਾਂ ਤੱਕ ਪਹੁੰਚ ਨਹੀਂ ਸਕਦਾ, ਕਿਉਂਕਿ ਖਾਣਾ ਇਹ ਸਰੀਰ ਦੀ ਲੋੜ ਹੈ, ਕੱਪੜਾ ਪਹਿਨਣਾ ਇਹ ਸਰੀਰ ਦੀ ਲੋੜ ਹੈ। ਜਿਹੜੇ ਬਜ਼ੁਰਗ ਸਾਡੇ ਤੋਂ ਚਲੇ ਗਏ, ਉਹਨਾਂ ਦੇ ਸਰੀਰ ਨੂੰ ਇਸਲਾਮ ਦੇ ਮੁਤਾਬਕ ਅਸੀਂ ਕਬਰਾਂ ਵਿੱਚ ਦਬਾ ਦਿੱਤਾ, ਸਰੀਰ ਤਾਂ ਅੱਗੇ ਗਿਆ ਨਹੀਂ। ਤੇ ਸਾਡੇ ਹਿਸਾਬ ਦੇ ਨਾਲ ਅਸੀਂ ਸੰਸਕਾਰ ਕਰ ਦਿੱਤਾ, ਦਾਹ ਸੰਸਕਾਰ। ਸਰੀਰ ਤਾਂ ਇੱਥੇ ਰਹਿ ਗਿਆ। ਤੇ ਗੁਰੂ ਸਾਹਿਬ ਕਹਿੰਦੇ ਨੇ ਸਰੀਰ ਪੰਜਾਂ ਤੱਤਾਂ ਦਾ ਪੁਤਲਾ ਹੈ। ਤੇ ਪੰਜ ਤੱਤ ਜਦੋਂ ਡੈਥ ਹੋ ਗਈ, ਦੁਨੀਆ ਤੋਂ ਮਨੁੱਖ ਚਲਾ ਗਿਆ, ਤੇ ਤੱਤਾਂ 'ਚ ਤੱਤ ਮਿਲ ਗਏ, ਜੋਤ 'ਚ ਜੋਤ ਮਿਲ ਗਿਆ, ਰਿਹਾ ਤਾਂ ਕੁਛ ਵੀ ਨਹੀਂ। ਨਾ ਅੱਗੇ ਕੱਪੜੇ ਦੀ ਲੋੜ ਹੈ, ਨਾ ਅੱਗੇ ਭੋਜਨ ਦੀ ਲੋੜ ਹੈ। ਪਰ ਅਸੀਂ ਅੰਧ ਵਿਸ਼ਵਾਸ ਵਿੱਚ, ਬਲਾਈਂਡ ਫੇਥ ਨਾਲ, ਸਰਾਧਾਂ ਦੇ ਨਾਮ ਥੱਲੇ ਉਹ ਕੁਛ ਕਰੀ ਜਾ ਰਹੇ ਹਾਂ। ਮੈਂ ਇੱਕ ਟਾਕ ਸ਼ੋਅ ਸੁਣ ਰਿਹਾ ਸੀ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਦਾ। ਉਹ ਕਹਿੰਦੇ ਨੇ ਇੱਕ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ ਲੜਕੀ ਸੀ, ਬੜੀ ਪੜ੍ਹੀ ਲਿਖੀ। ਉਹ ਕਹਿੰਦੇ ਅੱਜ ਕੱਲ੍ਹ ਪਤਾ ਨਹੀਂ ਹੁਣ ਉਹਨਾਂ ਨੇ ਜ਼ਿਕਰ ਕੀਤਾ ਸੀ ਇੰਗਲੈਂਡ, ਕੈਨੇਡਾ ਵਿੱਚ ਹੈ ਜਾਂ ਅਮਰੀਕਾ 'ਚ, ਯੂਨੀਵਰਸਿਟੀ 'ਚ ਟਾਮ ਟਾਪ ਦੀ ਪੋਜੀਸ਼ਨ ਵਿੱਚ ਹੈ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ। ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਸਿਰਫ ਲਫ਼ਜ਼ਾਂ ਨੂੰ ਨਹੀਂ ਪਕੜਦੇ, ਲਫ਼ਜ਼ਾਂ ਪਿੱਛੇ ਭਾਵਨਾ ਕੀ ਹੈ, ਸੋਚ ਕੀ ਹੈ, ਉਸ ਨੂੰ ਪਕੜਦੇ ਨੇ। ਉਸ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ ਲੜਕੀ ਨੇ ਆਸਾ ਦੀ ਵਾਰ ਸੁਣੀ, ਸਮਝੀ, ਵਿਚਾਰੀ ਤੇ ਆਸਾ ਦੀ ਵਾਰ ਦਾ ਇੱਕ ਸ਼ਬਦ ਉਸਨੇ ਬੜੇ ਧਿਆਨ ਨਾਲ ਸਮਝਿਆ, ਜੇ ਮੋਹਾ ਕਾ ਘਰ ਮੋਹੈ, ਘਰ ਮੋਹਿ ਪਿਤਰੀ ਦੇ, ਮੁਹਾਕਾ ਦਾ ਅਰਥ ਹੈ ਚੋਰ, ਮੋਹੈ ਦਾ ਅਰਥ ਹੈ ਚੋਰੀ ਕਰਨਾ। ਕਹਿੰਦੇ ਇੱਕ ਚੋਰ ਚੋਰੀ ਕਰਕੇ ਉਹ ਚੋਰੀ ਦੇ ਮਾਲ ਵਿੱਚੋਂ, ਚੋਰੀ ਦੇ ਪੈਸੇ ਵਿੱਚੋਂ ਪਿਤਰਾਂ ਨੂੰ ਭੋਜਨ ਦੇਣ ਵਾਸਤੇ ਧਰਮ ਦੇ ਨਾਮ ਥੱਲੇ ਉਹ ਭੋਜਨ ਖਵਾਉਂਦਾ, ਜਿਨ੍ਹਾਂ ਤੇ ਉਹਨਾਂ ਦਾ ਵਿਸ਼ਵਾਸ ਹੈ। ਉਹ ਲੜਕੀ ਕੁਦਰਤੀ ਆਪਣੀ ਫੈਮਿਲੀ 'ਚ ਆਈ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ ਸੀ। ਉਹਨਾਂ ਰਸਮਾਂ ਰਿਵਾਜਾਂ ਵਿੱਚ ਉਹ ਵੀ ਫਸੇ ਨੇ, ਅਸੀਂ ਵੀ ਫਸੇ ਹੋਏ ਆ। ਬ੍ਰਾਹਮਣ ਆਏ ਜਾਂ ਜੋ ਵੀ ਜਿੱਥੇ ਵਿਸ਼ਵਾਸ ਸੀ ਉਹਨਾਂ ਦਾ, ਉਹਨਾਂ ਨੂੰ ਇੱਕ ਦਿਨ ਭੋਜਨ ਖਵਾਇਆ, ਦੂਜੇ ਦਿਨ ਭੋਜਨ ਖਵਾਇਆ, ਤੀਜੇ ਦਿਨ ਭੋਜਨ ਖਵਾਇਆ। ਉਹ ਲੜਕੀ ਬੜੀ ਪੜ੍ਹੀ ਲਿਖੀ ਸੀ। ਅਸੀਂ ਆਸਾ ਦੀ ਵਾਰ ਗੁਰਦੁਆਰਿਆਂ ਵਿੱਚ ਰੋਜ਼ ਸੁਣਦੇ ਹਾਂ, ਕੀਰਤਨ ਹੁੰਦਾ ਅਸੀਂ ਸੁਣਦੇ ਹਾਂ, ਪਰ ਅਸੀਂ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ। ਉਸ ਲੜਕੀ ਨੇ ਦੇਖਿਆ ਵੀ ਇਹ ਭੋਜਨ ਤਾਂ ਅੱਗੇ ਜਾਣਾ ਨਹੀਂ। ਉਹਨੇ ਆਸਾ ਦੀ ਵਾਰ ਸਿਰਫ ਪੜ੍ਹੀ ਨਹੀਂ, ਸਮਝੀ ਹੈ। ਸਾਡੇ 'ਚ ਕਮਜ਼ੋਰੀ ਹੈ ਕਿ ਅਸੀਂ ਪਾਠ ਕਰੀ ਜਾ ਰਹੇ ਹਾਂ, ਬਾਣੀ ਪੜ੍ਹੀ ਜਾ ਰਹੇ ਹਾਂ, ਪਰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਸਰਾਧਾਂ ਦੇ ਵਿੱਚ ਕੜਾਹ ਪ੍ਰਸ਼ਾਦ ਬਣਾਇਆ, ਖੀਰ ਬਣਾਈ, ਪੂੜੇ ਬਣਾਏ, ਜੋ ਕੁਝ ਵੀ ਸਰਾਧਾਂ ਵਿੱਚ ਬਣਦਾ, ਉਹਨਾਂ ਨੂੰ ਇੱਕ ਦਿਨ ਖਵਾਇਆ, ਦੂਜੇ ਦਿਨ ਖਵਾਇਆ, ਤੀਜੇ ਦਿਨ ਖਵਾਇਆ। ਤੇ ਉਸ ਲੜਕੀ ਨੇ ਜਿਨ੍ਹਾਂ ਨੇ ਭੋਜਨ ਖਾਧਾ ਉਹਨਾਂ ਨੂੰ ਪੁੱਛਿਆ, ਉਹ ਧਰਮ ਦੇ ਨਾਮ ਥੱਲੇ ਚੱਲ ਰਹੇ ਸਨ, ਵੀ ਇਹ ਭੋਜਨ ਤੁਸੀਂ ਕਿਉਂ ਖਾਂਦੇ ਹੋ? ਉਹ ਕਹਿੰਦੇ ਜੀ ਅਸੀਂ ਭੋਜਨ ਖਾਂਦੇ ਹਾਂ, ਤੁਹਾਡੇ ਪਿਤਰਾਂ ਤੱਕ ਪਹੁੰਚ ਜਾਂਦਾ। ਤੇ ਚੌਥੇ ਦਿਨ ਉਹ, ਮੈਂ ਵਾਰ-ਵਾਰ ਬ੍ਰਾਹਮਣ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਇੱਕ ਬਲੀਵ ਹੈ, ਇੱਕ ਵਿਸ਼ਵਾਸ ਹੈ, ਇੱਕ ਫੇਥ ਹੈ। ਚੌਥੇ ਦਿਨ ਉਹ ਸ਼ੂਗਰ ਦਾ ਇੰਜੈਕਸ਼ਨ ਲੈ ਕੇ ਆ ਗਏ ਤੇ ਜਿਹੜੇ ਲੰਗਰ ਛਕਣ ਆਏ ਸੀ, ਭੋਜਨ ਛਕਣ ਆਏ ਸੀ, ਉਹਨੂੰ ਕਹਿੰਦੇ ਵੀ ਸਾਡੇ ਬਜ਼ੁਰਗ ਅੱਗੇ ਚਲੇ ਗਏ ਨੇ, ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਸੀ ਤੇ ਉਹ ਤਾਂ ਇੰਜੈਕਸ਼ਨ ਲਾਉਂਦੇ ਹੁੰਦੇ ਸੀ ਸ਼ੂਗਰ ਦਾ, ਤੇ ਤੁਸੀਂ ਤਿੰਨ ਦਿਨਾਂ ਤੋਂ ਭੋਜਨ ਖਾ ਰਹੇ ਹੋ, ਚੌਥੇ ਦਿਨ ਅੱਜ ਵੀ ਖਾ ਰਹੇ ਹੋ, ਤੇ ਅਸੀਂ ਆਪਣੇ ਬਜ਼ੁਰਗਾਂ ਨੂੰ ਸ਼ੂਗਰ ਦਾ ਟੀਕਾ ਵੀ ਦੇਣਾ ਹੈ। ਜਦੋਂ ਇੰਜੈਕ ਸ਼ੂਗਰ ਦੇ ਇੰਜੈਕਸ਼ਨ ਦਾ ਨਾਂ ਲਿਆ, ਚੌਥੇ ਦਿਨ ਪੰਜਵੇਂ ਦਿਨ ਫਿਰ ਮੁੜ ਕੇ ਨਹੀਂ ਆਏ ਉਹ। ਕਹਿਣ ਦਾ ਮਤਲਬ ਇੱਕ ਅੰਧ ਵਿਸ਼ਵਾਸ ਹੈ, ਅੱਖਾਂ ਮੀਚ ਕੇ ਇੱਕ ਕੀਤਾ ਜਾ ਰਿਹਾ ਕਰਮ ਹੈ, ਪਰ ਕੀਤਾ ਜਾ ਰਿਹਾ ਸ਼ਰਧਾ ਨਾਲ। ਸ਼ਰਧਾ ਦੇ ਵਿੱਚ ਅੱਖਾਂ ਨਹੀਂ ਹੁੰਦੀਆਂ, ਅੱਖਾਂ ਤਾਂ ਗਿਆਨ ਦੀਆਂ ਹੁੰਦੀਆਂ ਨੇ, ਸਮਝ ਦੀਆਂ ਹੁੰਦੀਆਂ ਨੇ।
ਸੋ ਗੁਰੂ ਸਾਹਿਬਾਨ ਨੇ ਜੋ ਕੁਝ Gurbani ਰਾਹੀਂ ਵੀ ਸਾਨੂੰ ਸੰਦੇਸ਼ ਦਿੱਤਾ, ਸਾਨੂੰ ਸਮਝਣ ਦੀ ਜ਼ਰੂਰਤ ਹੈ। ਇਸ ਕਿਸਮ ਦੇ ਹੋਰ ਬਹੁਤ ਸਾਰੇ ਸੰਦੇਸ਼ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਈ ਰੂਪਾਂ ਵਿੱਚ ਆਏ ਨੇ। ਇਹ ਜਿਹੜਾ ਸ਼ਲੋਕ ਹੈ, ਜੇ ਮੋਹਾ ਕਾ ਘਰ ਮੋਹੈ ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਛਿੰਜਾਣੀਐ ਪਿਤਰੀ ਚੋਰ ਕਰੇ। ਉਹ ਕਹਿੰਦੇ ਕਮਾਈ ਤਾਂ ਤੁਹਾਡੀ ਹੱਕ ਦੀ ਹੈ ਨਹੀਂ, ਕਮਾਈ ਤੁਹਾਡੀ ਝੂਠ ਬੋਲ ਕੇ ਕੀਤੀ ਹੋਈ, ਰਿਸ਼ਵਤ ਦੇ ਪੈਸੇ ਨਾਲ, ਹੇਰਾਫੇਰੀ ਨਾਲ, ਹਰਾਮ ਦੀ ਕਮਾਈ ਹੈ। ਉਹਦੀ ਉਹ ਹਰਾਮ ਦੀ ਕਮਾਈ ਵਿੱਚੋਂ, ਚੋਰੀ ਦੇ ਪੈਸੇ ਵਿੱਚੋਂ ਤੁਸੀਂ ਪਿਤਰਾਂ ਦੇ ਨਾਂ ਥੱਲੇ ਕਿਸੇ ਨੂੰ ਭੋਜਨ ਖਵਾ ਰਹੇ ਹੋ। ਜਦੋਂ ਇਹ ਚੀਜ਼ ਅੱਗੇ ਪਹੁੰਚੇਗੀ, ਕੱਪੜਾ ਪਹੁੰਚੇਗਾ, ਭੋਜਨ ਪਹੁੰਚੇਗਾ, ਤੇ ਜਿਹੜੇ ਅੱਗੇ ਪਿੱਤਰ ਗਏ ਹੋਏ ਨੇ ਉਹਨਾਂ ਦੇ ਨਾਲ ਦੂਜੇ ਪਿੱਤਰ ਵੀ ਬੈਠੇ ਨੇ ਜਿਨ੍ਹਾਂ ਦੇ ਘਰ ਤੋਂ ਚੋਰੀ ਹੋਈ, ਉਹਨਾਂ ਨੇ ਪਛਾਣ ਲੈਣਾ। ਉਹਨੇ ਕਹਿਣਾ ਵੀ ਇਹ ਤਾਂ ਸਾਡੀ ਚੋਰੀ ਕੀਤੀ ਹੋਈ ਗੱਲ ਹੈ, ਤੁਸੀਂ ਆਪਣੇ ਪਿੱਤਰਾਂ ਨੂੰ ਵੀ ਚੋਰ ਬਣਾ ਰਹੇ ਹੋ। ਗੁਰੂ ਸਾਹਿਬ ਨੇ ਐਸੇ ਢੰਗ ਨਾਲ ਸਾਨੂੰ ਸਮਝਾਇਆ, ਸਾਨੂੰ ਅੱਖਾਂ ਖੋਲ੍ਹ ਕੇ ਚੱਲਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਪਾਠ ਕਰੀਏ, ਬਾਣੀ ਪੜ੍ਹੀਏ, ਪਰ ਸਿਰਫ ਪੜ੍ਹੀਏ ਨਾ, ਉਸ ਨੂੰ ਵਿਚਾਰੀਏ ਵੀ। ਅਸੀਂ ਦੇਖੀਏ ਜੋ ਪੜ੍ਹ ਰਹੇ ਹਾਂ ਉਹ ਬਾਣੀ ਕਹਿ ਕੀ ਰਹੀ ਹੈ, ਬਾਣੀ ਸਾਨੂੰ ਕੀ ਸਮਝਾ ਰਹੀ, ਅਸੀਂ ਕਿੱਥੇ ਖੜ੍ਹੇ ਹਾਂ। ਆਪਣੇ ਜੀਵਨ ਦੇ ਨਾਲ ਉਹਨੂੰ ਮਿਲਾ ਕੇ ਵੇਖੋ। ਗੁਰੂ ਸਾਹਿਬ ਦਾ ਸੰਦੇਸ਼ ਜੇ ਅਸੀਂ ਉਸ ਨੂੰ ਫਾਲੋ ਕਰਦੇ ਹਾਂ, ਗੁਰੂ ਸਾਹਿਬ ਕਹਿੰਦੇ ਗੁਰਸਿੱਖ ਮੀਤ, ਸੰਬੋਧਨ ਕਾਰਕ ਹੈ ਮੀਤ, ਹੈ ਗੁਰਸਿੱਖ ਮਿੱਤਰੋ ਚਲੋ ਗੁਰ ਚਾਲੀ। ਜੋ ਗੁਰੂ ਨੇ ਦੱਸਿਆ ਰਸਤਾ ਹੈ, ਚਾਲੀ ਦਾ ਮਤਲਬ ਰਸਤਾ, ਉਸ ਰਸਤੇ ਤੇ ਚੱਲੋ, ਉਸ ਮਰਯਾਦਾ ਨੂੰ ਫਾਲੋ ਕਰੋ। ਮਰਯਾਦਾ ਨੂੰ ਤਾਂ ਅਸੀਂ ਫਾਲੋ ਕਰਦੇ ਨਹੀਂ, ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ ਨੂੰ ਤਾਂ ਅਸੀਂ ਫਾਲੋ ਕਰਦੇ ਨਹੀਂ, ਲੇਕਿਨ ਲੋਕ ਦਿਖਾਵਾ ਕਰੀ ਜਾ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਬਾਣੀ ਔਰ ਸਾਡੀ ਸਮਝ ਵਿੱਚ ਆਵੇ, ਸਾਡੀ ਮੱਤ ਵਿੱਚ ਆਵੇ, ਸਾਡੀ ਸੋਚ ਵਿੱਚ ਆਵੇ। ਅਸੀਂ ਅਰਦਾਸ ਕਰਦੇ ਹਾਂ, ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਅਸੀਂ ਆਪਣੀ ਮੱਤ ਨੂੰ, ਆਪਣੀ ਸੋਚ ਨੂੰ ਸੱਚ ਦੇ ਨਾਲ ਉੱਚਾ ਬਣਾ ਕੇ ਰੱਖੀਏ। ਸੋ ਇਸੇ ਤਰ੍ਹਾਂ ਗੁਰੂ ਸਾਹਿਬਾਨ ਦੀ ਬਾਣੀ ਬਾਰੇ, ਗੁਰੂ ਸਾਹਿਬ ਦੇ ਉਪਦੇਸ਼ ਬਾਰੇ ਇਹ ਪ੍ਰੋਗਰਾਮ ਅਗਲੇ ਐਪੀਸੋਡ ਵਿੱਚ ਵੀ ਲੜੀਵਾਰ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿਗੁਰੂ ਕਿਰਪਾ ਕਰਨ ਕਿ ਇਹ ਬਾਣੀ ਸਾਡੇ ਜੀਵਨ ਵਿੱਚ ਵੀ ਵਸੇ। ਇਸ ਦੇ ਨਾਲ ਨਾਲ ਮੈਂ GKR TV channel ਦੇ ਡਾਇਰੈਕਟਰ ਸਾਹਿਬ ਸਰਦਾਰ ਗੁਰਮੇਲ ਸਿੰਘ ਅਤੇ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਜੀਵਨ ਫਿਲਾਸਫੀ ਨੂੰ, ਉਹਨਾਂ ਦੇ ਮਿਸ਼ਨ ਨੂੰ, ਉਹਨਾਂ ਦੇ ਦੱਸੇ ਰਾਹ ਨੂੰ ਅਸੀਂ ਦੇਖ ਸਕੀਏ ਅਤੇ ਉਸ ਉੱਤੇ ਚੱਲ ਸਕੀਏ। ਇਸ ਦੇ ਨਾਲ ਨਾਲ ਮੈਂ ਸਾਰਿਆਂ ਦਾ, ਸਰੋਤਿਆਂ ਦਾ, ਦਰਸ਼ਕਾਂ ਦਾ ਅਤੇ ਟੀ ਵੀ ਚੈਨਲ ਦੇ ਜਿੰਨੀ ਟੀਮ ਦੇ ਮੈਂਬਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।